ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਨੇ ਆਖਿਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਕਿਸਾਨਾਂ ਸਮੇਤ ਹਰੇਕ ਵਰਗ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਵਚਨਬੱਧ ਹੈ। ਉਹਨਾਂ ਆਖਿਆ ਕਿ ਜਿਵੇਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਪੰਜਾਬ ਨੂੰ ਅਤੇ ਦੇਸ਼ ਨੂੰ ਅੰਨ ਉਤਪਾਦਨ 'ਚ ਸਵੈ ਨਿਰਭਰ ਬਣਾਉਣ 'ਚ ਪਾਏ ਯੋਗਦਾਨ ਦਾ ਸਿਹਰਾ ਜਾਂਦਾ ਹੈ, ਇਸੇ ਤਰ੍ਹਾਂ ਭਵਿੱਖ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸਿਹਰਾ ਲੋਕਾਂ ਦੇ ਸਹਿਯੋਗ ਨਾਲ ਬਣੀ ਭਗਵੰਤ ਮਾਨ ਸਰਕਾਰ ਨੂੰ ਜਾਵੇਗਾ। ਉਹਨਾਂ ਕਿਹਾ ਕਿ ਇਲਾਕੇ ਦੀ ਵੱਡੀ ਮੰਗ ਕੰਢੀ ਨਹਿਰ ਦੀ ਸੰਪੂਰਨਤਾ ਜਲਦੀ ਪੂਰੀ ਹੋਣ ਵਾਲੀ ਹੈ, ਜਿਸ ਤੋਂ ਬਾਅਦ ਇਸ ਇਲਾਕੇ ਦੀ ਧਰਤੀ ਨੂੰ ਵੀ ਸਿੰਚਾਈ ਲਈ ਖੁੱਲ੍ਹਾ ਪਾਣੀ ਮਿਲੇਗਾ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਬੱਲੋਵਾਲ ਸੌਂਖੜੀ ਵਿਖੇ ਬਣ ਰਹੇ ਖੇਤੀਬਾੜੀ ਕਾਲਜ ਦੀ ਇਮਾਰਤ ਲਈ 6.5 ਕਰੋੜ ਜਾਰੀ ਹੋ ਚੁੱਕੇ ਹਨ। ਉਹ ਅੱਜ ਬੁੱਲੋਵਾਲ ਸੇਖੜੀ ਵਿਖੇ ਆਉਂਦੀ ਹਾੜੀ ਅਤੇ ਬਸੰਤ ਰੁੱਤ ਦੀਆਂ ਫਸਲਾਂ ਲਈ ਪੀਏਯੂ ਦੇ ਡਾਕਟਰ ਡੀ.ਆਰ. ਭੁੰਬਲਾ ਖੇਤੀ ਖੋਜ ਕੇਂਦਰ ਵਿਖੇ ਲਗਾਏ ਗਏ ਕਿਸਾਨ ਮੇਲੇ ਅਤੇ ਪ੍ਰਦਰਸ਼ਨੀ ਦਾ ਉਦਘਾਟਨ ਕਰਨ ਪੁੱਜੇ ਸਨ। ਇਸ ਮੌਕੇ ਵਿਧਾਇਕ ਬਲਾਚੌਰ ਸੰਤੋਸ਼ ਕਟਾਰੀਆ ਅਤੇ ਉਪ ਕੁਲਪਤੀ ਡਾਕਟਰ ਸਤਵੀਰ ਸਿੰਘ ਗੋਸਲ ਵੀ ਉਹਨਾਂ ਦੇ ਨਾਲ ਮੌਜੂਦ ਸਨ।
ਜ਼ਮੀਨ ਦੀ ਸਿਹਤ ਸੰਭਾਲ, ਕੀੜੇ ਮਕੌੜਿਆਂ ਦੀ ਰੋਕਥਾਮ, ਫਸਲਾਂ ਦੀ ਸਾਂਭ ਸੰਭਾਲ, ਮੰਡੀਕਰਨ ਔਰ ਉਹਦੇ ਤੇ ਵੀ ਖੋਜ ਕਰਦੇ ਰਹਿੰਦੇ ਹਾਂ ਔਰ ਜੋ ਤਜਰਬੇ ਅਸੀਂ ਪਰਖ ਕਰਦੇ ਹਾਂ ਔਰ ਸਾਹਮਣੇ ਆਉਂਦੇ ਆ, ਤੁਹਾਡੇ ਨਾਲ ਸਾਂਝੇ ਕਰਦੇ ਹਾਂ ਤਾਂ ਕਿ ਉਸ ਦਾ ਯੋਗ ਫਾਇਦਾ ਲਿਆ ਜਾ ਸਕੇ।
ਮੇਲੇ ਦਾ ਆਰੰਭ ਕਰਦਿਆਂ ਵਿਦਿਆਰਥੀਆਂ ਵੱਲੋਂ ਪੇਸ਼ ਕੀਤੇ ਸ਼ਬਦ ਗਾਨ ਨਾਲ ਹੋਇਆ। ਡਿਪਟੀ ਸਪੀਕਰ ਨੇ ਕਿਹਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਖ-ਵੱਖ ਖੇਤਰਾਂ ਲਈ ਵਿਸ਼ੇਸ਼ ਤਕਨੀਕਾਂ ਨੂੰ ਵਿਕਸਿਤ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। ਕੰਢੀ ਖੇਤਰ ਲਈ ਡਾਕਟਰ ਦੇਵਰਾਜ ਭੁੰਬਲਾ ਮਸੀਹਾ ਬਣ ਕੇ ਆਏ ਹਨ। ਉਹਨਾਂ ਇਸ ਖੇਤਰ ਵਿੱਚ ਵਡਮੁੱਲਾ ਕਾਰਜ ਕੀਤਾ ਹੈ। ਇਸ ਖੇਤਰ ਲਈ ਪੰਜਾਬ ਦੇ ਬਾਕੀ ਹਿੱਸਿਆਂ ਦੇ ਮੁਕਾਬਲੇ ਵੱਖਰੀ ਤਰ੍ਹਾਂ ਦੀ ਭੂਗੋਲਕ ਮੁਸ਼ਕਲਾਂ, ਜਿਵੇਂ ਕਿ ਧਰਤੀ ਹੇਠਲੇ ਪਾਣੀ ਦੀ ਵੱਧ ਡੂੰਘਾਈ, ਭੂਖੋਰ ਕਾਰਨ ਬੰਜਰ ਜ਼ਮੀਨ, ਲੋੜੀਂਦੀਆਂ ਸਿੰਚਾਈ ਸਹੂਲਤਾਂ ਦੀ ਘਾਟ, ਛੋਟੀਆਂ ਜ਼ਮੀਨਾਂ ਤੇ ਗਰੀਬ ਕਿਸਾਨਾਂ ਦੀ ਪ੍ਰਮੁੱਖ ਹੋਣ ਕਾਰਨ ਖੇਤਰ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਉਹਨਾਂ ਕਿਹਾ ਕਿ ਇਸ ਖੇਤਰ ਲਈ ਬੀਐਸਸੀ ਐਗਰੀਕਲਚਰ ਚਾਲੂ ਹੋਣਾ ਸ਼ੁਭ ਸ਼ਗਨ ਹੈ। ਉਹਨਾਂ ਕਿਹਾ ਕਿ ਯੂਨੀਵਰਸਿਟੀ ਦੇ ਇੱਥੇ ਸਥਿਤ ਆਪਣੇ ਖੇਤਰੀ ਖੋਜ ਕੇਂਦਰ ਰਾਹੀਂ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਲਈ ਇਤਿਹਾਸਕ ਕਾਰਜ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਮੇਲੇ ਇਲਾਕੇ ਦੀ ਖੇਤੀ ਨੂੰ ਨਵੀਂ ਦਿਸ਼ਾ ਦੇਣ ਲਈ ਸਹਾਈ ਹੋਣਗੇ। ਪੰਜਾਬ ਦੇ ਇਸ ਖਿੱਤੇ ਵਿੱਚ ਸਾਲਾਨਾ ਵਰਖਾ ਘੱਟ ਹੁੰਦੀ ਹੈ ਅਤੇ ਮੌਸਮ ਵਿੱਚ ਤਬਦੀਲੀਆਂ ਦੇ ਅਸਰ ਦਿਖਾ ਰਹੀਆਂ ਹਨ। ਇਸੇ ਨਾਲ ਹੀ ਉਹਨਾਂ ਨੂੰ ਕਿਸਾਨਾਂ ਨੂੰ ਸਬਜ਼ੀ, ਫਲ ਤੇ ਦਾਲਾਂ ਪੈਦਾ ਕਰਨ ਲਈ ਪ੍ਰੇਰਿਆ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਅਤੇ ਵਾਤਾਵਰਨ ਦੀ ਸੰਭਾਲ ਕਰਨ। ਡਿਪਟੀ ਸਪੀਕਰ ਰੋੜੀ ਨੇ ਕਿਹਾ ਕਿ ਫਸਲਾਂ ਦੀ ਰਹਿੰਦ ਖੂੰਹਦ ਨੂੰ ਜ਼ਮੀਨ ਵਿੱਚ ਦਬਾਉਣ ਮਿਲਾਉਣ ਦੀ ਲੋੜ ਹੈ ਤਾਂ ਜੋ ਖਿੱਤੇ ਦੀ ਮਿੱਟੀ ਉਪਜਾਊ ਹੋ ਸਕੇ। ਇਹ ਖੇਤਰ ਜੈਵਿਕ ਖੇਤਰ ਦਵਾਈਆਂ ਵਾਲੇ ਪੌਦਿਆਂ ਦੀ ਕਾਸ਼ਤ ਲਈ ਵਧੇਰੇ ਢੁਕਵਾਂ ਹੈ। ਇਸ ਕੇਂਦਰ ਤੇ ਇਹਨਾਂ ਪੱਖਾਂ ਦੇ ਖੋਜ ਦਾ ਕੰਮ ਵੀ ਸ਼ੁਰੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਯੂਨੀਵਰਸਿਟੀ ਦਾ ਇਹ ਖੇਤਰ ਖੋਜ ਕੇਂਦਰ ਨਾ ਸਿਰਫ ਖੇਤਰ ਲਈ ਢੁਕਵਾਂ ਤਕਨੀਕਾਂ ਦੇ ਵਿਕਾਸ ਵਿੱਚ, ਸਗੋਂ ਕਿਸਾਨਾਂ ਤੱਕ ਇਹਨਾਂ ਤਕਨੀਕਾਂ ਦੇ ਪ੍ਰਸਾਰ ਲਈ ਵੀ ਸ਼ਾਨਦਾਰ ਕੰਮ ਕਰ ਰਿਹਾ ਹੈ, ਜਿਸ ਦਾ ਸਬੂਤ ਇੱਥੇ ਕਿਸਾਨਾਂ ਦੇ ਵੱਡੇ ਇਕੱਠ ਤੋਂ ਮਿਲ ਰਿਹਾ ਹੈ। ਇਸੇ ਸਮਾਗਮ ਡਾਕਟਰ ਡੀ.ਆਰ. ਭੁੰਬਲਾ ਦੇ ਪੁੱਤਰ ਬਰਿੰਦਰ ਭੁੰਬਲਾ ਨੂੰ ਸਨਮਾਨਿਤ ਕਰਦਿਆਂ ਕਿਹਾ ਕਿ ਡਾਕਟਰ ਭੁੰਬਲਾ ਦੇ ਪਰਿਵਾਰ ਵੱਲੋਂ ਇਸ ਖੇਤਰੀ ਖੋਜ ਕੇਂਦਰ ਦੀ ਸਥਾਪਤੀ ਲਈ ਦਿੱਤੇ 60 ਲੱਖ ਰੁਪਏ ਦੇ ਯੋਗਦਾਨ ਨੂੰ ਅਹਿਮ ਵਿੱਦਿਆ ਦਾਨ ਵਜੋਂ ਯਾਦ ਰੱਖਿਆ ਜਾਵੇਗਾ। ਵਿਧਾਇਕ ਸੰਤੋਸ਼ ਕਟਾਰੀਆ ਨੇ ਕਿਹਾ ਕਿ ਕੋਵਿਡ ਤੋਂ ਬਾਅਦ ਇਹ ਪਹਿਲਾ ਮੇਲਾ ਹੈ ਜਿਸ ਵਿੱਚ ਕਿਸਾਨਾਂ ਨੂੰ ਫਸਲੀ ਤੇ ਪਸ਼ੂ ਗਿਆਨ ਪ੍ਰਦਰਸ਼ਨੀ ਦੇਖਣ ਦਾ ਮੌਕਾ ਮਿਲਿਆ। ਉਹਨਾਂ ਕਿਹਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇਸ ਖੇਤਰੀ ਖੋਜ ਕੇਂਦਰ ਤੋਂ ਕੇਂਦਰੀ ਇਲਾਕੇ ਦੇ ਕਿਸਾਨਾਂ ਨੂੰ ਵੱਡੀਆਂ ਆਸਾਂ ਹਨ। ਉਹਨਾਂ ਕਿਹਾ ਕਿ ਕੰਢੀ ਨਹਿਰ ਲਈ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਵੱਲੋਂ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਹਨ। ਉਹਨਾਂ ਕਿਹਾ ਕਿ ਇਸ ਨਹਿਰ ਨਾਲ ਇਲਾਕੇ ਦੇ ਲੋਕਾਂ ਦਾ ਭਵਿੱਖ ਜੁੜਿਆ ਹੋਣ ਕਾਰਨ ਇਸ ਦੇ ਚੱਲਣ ਤੱਕ ਟਹਿ ਕੇ ਨਹੀਂ ਬੈਠਣਗੇ। ਆਓ ਦੇਖਦੇ ਹਾਂ ਬਲਾਚੌਰ ਤੋਂ ਹਰਮੇਲ ਸਹੂੰਗੜਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਸਾਥੀ ਵੀ ਆਏ ਨੇ, ਸਾਰਿਆਂ ਨੇ ਮੈਂ ਸਮਝਦਾ ਕਿ ਇਹਦਾ ਬਹੁਤ ਵੱਡਾ ਲਾਭ ਮਿਲਿਆ।
ਇੱਕ ਸਰ, ਬਲਾਚੌਰ ਇਹ ਲੰਪੀ ਸਕਿਨ ਜੋ ਬਿਮਾਰੀ ਹੈ, ਕਈ ਪਸ਼ੂ, ਹਜ਼ਾਰੋਂ ਪਸ਼ੂ ਮਰ ਚੁੱਕੇ ਨੇ, ਲਗਾਤਾਰ ਪ੍ਰੋਟੈਸਟ ਵੀ ਕਰ ਰਹੇ हैं, ਲੇਕਿਨ ਸਰਕਾਰ ਵੱਲੋਂ ਕੋਈ ਖਾਸ ਉਹਨਾਂ ਨੂੰ ਸਪੋਰਟ ਨਹੀਂ ਕੀਤਾ ਜਾ ਰਿਹਾ ਸਰ।
ਮੈਂ ਕਰਾਂਗਾ ਸਰਕਾਰ ਨਾਲ ਇਹਦੇ ਬਾਰੇ ਗੱਲ ਕਰਾਂਗਾ।
3 ਲੱਖ ਰੁਪਇਆ ਸਰਕਾਰ ਵੱਲੋਂ ਆਇਆ ਸੀ, 1-1 ਲੱਖ ਰੁਪਇਆ ਤਿੰਨੋਂ ਹਲਕੇ ਵਾਸਤੇ, ਲੇਕਿਨ ਜਿਹੜੇ ਜ਼ਿਆਦਾ ਮਰ ਚੁੱਕੇ ਨੇ ਪਸ਼ੂ।
ਬਲਾਚੌਰ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈ, ਪਰ ਮੈਂ ਸਾਰਾ ਪਤਾ ਕਰਦਾ ਜਿੱਥੇ ਕੋਈ ਕਮੀ ਹੋਊਗੀ।
ਲਗਭਗ 400 ਪਸ਼ੂ ਮਰ ਚੁੱਕੇ ਜੀ,
400 ਪਸ਼ੂ ਲੱਗ ਮਰ ਗਏ।
ਹਾਂ,
500 ਦੇ ਲਗਭਗ ਬਿਮਾਰ ਖੜੇ ਆ ਜੀ।
ਤੁਹਾਡੀ ਗੱਲ ਠੀਕ ਹੈ, ਇਕੱਲੇ ਕਿਉਂਕਿ ਇਹ ਮਹਾਮਾਰੀ ਆ,
ਕਰੋਨਾ ਦੀ ਤਰ੍ਹਾਂ ਹੀ ਹੈ।
ਜਿਵੇਂ ਕਰੋਨਾ ਆਇਆ ਸੀਗਾ, ਉਹ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਾ ਸਾਰਿਆਂ ਨੂੰ ਹੀ, ਭਾਵੇਂ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸੀਗਾ ਲੋਕਡਾਊਨ ਕਰਨਾ ਪਿਆ। ਔਰ ਇਹ ਇਕੱਲੇ ਪੰਜਾਬ ਵਿੱਚ ਨਹੀਂ ਹੋ ਰਿਹਾ, ਆਪਾਂ ਤਾਂ ਪੂਰੀ ਕਰ ਲੈਂਦੇ ਹਾਂ ਬ੍ਰਦਰ, ਸਾਡੀ ਕੇਂਦਰ ਸਰਕਾਰ ਨੂੰ ਮੰਗ ਹੈ ਕਿ ਇਹ ਜਿਹੜਾ ਆ ਮਹਾਮਾਰੀ ਜਿਹੜੀ ਹੈ ਇਹਨੂੰ ਐਲਾਨਿਆ ਜਾਵੇ ਔਰ ਇਹਦਾ ਜਿਹੜਾ ਬਣਦਾ ਮੁਆਵਜ਼ਾ ਆ ਉਹ ਜ਼ਰੂਰ ਜਿਹੜਾ ਆ ਪੰਜਾਬ ਦੇ ਵਿੱਚ, ਬਾਕੀ ਸਟੇਟਾਂ 'ਚ ਦਿੱਤਾ ਜਾਵੇ, ਔਰ ਜਿੱਥੇ ਕੋਈ ਕਮੀ ਹੈ ਮੈਂ ਉਹ ਸਰਕਾਰ ਨਾਲ ਗੱਲ ਕਰਾਂਗਾ ਔਰ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ।
ਸਪੀਕਰ ਸਾਹਿਬ, ਗੱਲ ਹੈਗੀ ਸਪੀਕਰ ਸਾਹਿਬ, ਗੱਲ ਹੈਗੀ ਕਿ ਕਿਸਾਨ ਇਸ ਗੱਲ ਤੇ ਨਾਰਾਜ਼ ਚੱਲ ਰਹੇ ਨੇ ਕਿਉਂਕਿ ਜਿਹੜੇ ਸਰਕਾਰੀ ਅੰਕੜਾ ਹੈਗਾ ਉਹ 2 ਤੋਂ 3% ਸ਼ੋਅ ਕੀਤਾ ਜਾ ਰਿਹਾ ਹੈਗਾ, ਲੇਕਿਨ ਜਿਹੜੀ ਮਰਨ ਦੀ ਤਾਦਾਦ ਹੈਗਾ ਪਸ਼ੂਆਂ ਦੀ ਉਹ 33% ਦੇ ਕਰੀਬ ਜਾ ਰਹੀ ਹੈ, ਜੋ ਕਿਸਾਨਾਂ ਨੇ ਕੱਲ ਵੀ ਧਰਨਾ ਦਿੱਤਾ ਗਿਆ ਸੀਗਾ।
ਖਾਸਾ ਮਰ ਥੱਲੇ
ਅੰਕੜਾ ਜਿਹੜਾ ਹੈਗਾ ਉਹ ਸਹੀ ਨਹੀਂ ਹੈਗਾ। ਜੇ ਸਰਕਾਰ ਤੋਂ ਰਿਪਰੈਜ਼ੈਂਟੇਸ਼ਨ ਸਰ ਕਿੱਦਾਂ ਮੰਗੀ ਜਾਊਗੀ, ਜੇ ਅਫਸਰ ਹੀ ਕਹਿ ਰਹੇ ਕਿ 2 ਤੋਂ 3% ਹੈਗੇ ਜੀ?
ਜਿਹੜੇ ਤੁਸੀਂ ਮੰਗ ਪੱਤਰ ਦੀ ਗੱਲ ਕਰਦੇ, ਮੇਰੇ ਕੋਲ ਆਏ ਸੀਗੇ, ਮੈਂ ਮੰਗ ਪੱਤਰ ਸਟੱਡੀ ਕੀਤਾ ਔਰ ਵਾਕਈ ਜਿਹੜੀ ਹੈ ਮੁਸ਼ਕਿਲ ਬਹੁਤ ਵੱਡੀ ਮੁਸ਼ਕਿਲ ਹੈ, ਕਿਉਂਕਿ ਖੇਤੀ ਦੇ ਨਾਲ ਸਹਾਇਕ ਧੰਦਾ ਜਿਹੜਾ ਆ ਉਹ ਪਸ਼ੂ ਪਾਲਕ ਦਾ ਆ, ਔਰ ਜਿਹਦੇ ਕੋਲ ਦੋ ਪਸ਼ੂ ਸੀ ਉਹ ਯਾਨੀ ਕਿ ਇਸ ਬਿਮਾਰੀ ਦੀ ਭੇਟ ਚੜ੍ਹ ਗਏ ਆ, ਉਹਦੇ ਲਈ ਨਵਾਂ ਪਸ਼ੂ ਲੈਣਾ ਜਿਹੜਾ ਆ ਮੈਂ ਸਮਝਦਾ, ਕਿਉਂਕਿ ਆਪਾਂ ਵੀ ਆਮ ਪਰਿਵਾਰਾਂ ਦੇ ਵਿੱਚੋਂ ਆ, ਕਿੰਨਾ ਨਾਮੁਮਕਿਨ ਆ, ਕਿੰਨਾ ਔਖਾ ਆ। ਮੈਂ ਜਾ ਰਿਹਾ ਚੰਡੀਗੜ੍ਹ, ਕੱਲ੍ਹ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਾਂਗਾ ਔਰ ਇਹਦੇ ਬਾਰੇ ਜਿਹੜੀ ਆ ਤਫਸੀਲ ਦੇ ਵਿੱਚ ਗੱਲ ਕਰਕੇ ਜਿੱਥੇ ਜਿੱਥੇ ਜੋ ਜੋ ਮਦਦ ਹੋ ਸਕਦੀ ਹੈ ਉਹ ਜ਼ਰੂਰ ਕਰਾਂਗਾ। ਮੈਂ ਫਿਰ ਕਹਿ ਰਿਹਾ ਕਿ ਇਹ ਮਹਾਮਾਰੀ ਹੈ, ਭਾਰਤ ਸਰਕਾਰ ਨੂੰ ਜਿਹੜਾ ਆ ਇਹ ਮਹਾਮਾਰੀ ਐਲਾਨਣੀ ਚਾਹੀਦੀ ਹੈ ਔਰ ਬਣਦਾ ਮੁਆਵਜ਼ਾ ਜਿਹੜਾ ਆ ਕੱਲੀ ਕੱਲੀ ਸਟੇਟ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਦੇਣਾ ਚਾਹੀਦਾ।
ਬਲਾਚੌਰ ਇੱਥੇ ਮਾਈਨਿੰਗ
ਬਲਾਚੌਰ ਤੋਂ ਜਿਹੜੀ ਹੈਗੀ
ਇੱਕ
ਬਹੁਤ ਹੋ ਰਹੀ ਸਰ, ਮਾਈਨਿੰਗ ਬਹੁਤ ਚੱਲ ਰਹੀ ਹੈ, ਅਵੈਧ ਮਾਈਨਿੰਗ ਬਹੁਤ ਚੱਲ ਰਹੀ ਹੈ ਸਰ।
ਆ, ਬਲਾਚੌਰ ਤੋਂ ਸੜਕ ਜਿਹੜੀ ਇੱਥੇ ਬਣਨੀ ਚਾਹੀਦੀ ਹੈ ਜੀ।
ਇੱਕ ਮੈਨੂੰ ਪੁੱਛੋਗੇ ਤੁਸੀਂ?
ਬਲਾਚੌਰ ਤੋਂ ਜਿਹੜੀ ਹੈਗੀ ਹੈ ਇੱਥੇ ਐਗਰੀਕਲਚਰ ਲਈ ਸੜਕ ਬਣਨੀ ਚਾਹੀਦੀ, ਜਿਹੜੀ ਪੁਰਾਣੀ ਸੜਕ ਸੀਗੀ ਉਹ ਬਹੁਤ ਦੇਰ ਦੀ ਨਹੀਂ ਬਣੀ ਹੈ, ਕੀ ਕਾਰਨ?
ਹਾਂ, ਉਹਦੇ ਬਾਰੇ ਕੋਈ ਗੱਲ ਨਹੀਂ, ਉਹਦੇ ਬਾਰੇ ਵੀ ਪਤਾ ਕਰ ਲਾਂਗੇ, ਕਰਵਾ ਲੈਂਦੇ।
ਇੱਕ ਮਾਈਨਿੰਗ ਸਰ, ਬਲਾਚੌਰ 'ਚ ਅਵੈਧ ਮਾਈਨਿੰਗ ਬਹੁਤ ਚੱਲ ਰਹੀ ਹੈ ਸਰ।
ਚੱਲ ਰਹੀ ਹੈ?
ਹਾਂਜੀ,
ਹਾਂਜੀ, ਚੱਲ ਰਹੀ ਹੈ ਸਰ।
ਕਿਹੜੀ ਲੋਕੇਸ਼ਨ ਹੈ?
ਲੋਕੇਸ਼ਨ ਰੱਤੇਵਾਲ ਜੀ,
ਰੱਤੇ ਵਾਲੇ ਏਰੀਆ ਸਰ,
ਹਾਂਜੀ,
ਰੱਤੇਵਾਲ।
ਰੱਤੇ ਵਾਲੇ ਏਰੀਆ ਸਰ।
ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ, ਐਸਡੀਐਮ ਸਾਹਿਬ ਆਏ ਨੇ, ਮੈਂ ਹੁਣੇ ਪਤਾ ਕਰ
ਸਰ, ਪੱਤਰਕਾਰਾਂ ਲਈ ਕੀ ਕੁਛ ਕਰ ਰਹੀ ਸਰਕਾਰ ਤੁਹਾਡੀ? ਬਸ ਮਾੜਾ ਜਿਹਾ ਸਵਾਲ ਬਸ।
ਪੱਤਰਕਾਰਾਂ ਲਈ ਮੈਂ ਤੁਹਾਨੂੰ ਦੱਸਦਾ, ਮੈਂ ਦੱਸਦਾ। ਇੱਕ ਮੇਰਾ ਗੜ੍ਹਸ਼ੰਕਰ ਤੋਂ ਮੇਰਾ ਦੋਸਤ ਪੱਤਰਕਾਰ ਆ, ਬਚਪਨ ਤੋਂ ਮੇਰਾ ਮਿੱਤਰ ਆ ਔਰ ਦੂਸਰੀ ਪਾਰਟੀ ਨਾਲ ਸੰਬੰਧਿਤ ਹੈ। ਮੇਰੇ ਕੋਲ ਆਇਆ, ਮੇਰੇ ਕੋਲ ਬਿੱਲ ਲੈ ਕੇ ਆਇਆ ਬਿਜਲੀ ਦਾ। ਮੈਨੂੰ ਕਹਿੰਦਾ ਮੇਰਾ ਬਿਜਲੀ ਦਾ ਬਿੱਲ 30 ਰੁਪਏ ਆਇਆ।
ਇਹ ਹੁਣ ਤੁਸੀਂ ਕਹੋਗੇ ਵੀ ਅਸੀਂ ਪੱਤਰਕਾਰ ਆ, ਮੈਂ ਜਿਹੜੀ ਗੱਲ ਕਰਦਾ ਮੈਂ ਪੱਤਰਕਾਰ ਨਹੀਂ। ਔਰ ਸਪੈਸ਼ਲ ਤੌਰ ਤੇ ਜਿਹੜੇ ਕੋਈ ਖਾਸ ਤੁਹਾਡੇ ਨਾਲ ਜਿੰਨੇ ਵੀ ਵਾਅਦੇ, ਇਕੱਲੇ ਪੱਤਰਕਾਰਾਂ ਨਾਲ ਨਹੀਂ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਵਪਾਰੀਆਂ ਨਾਲ, ਆੜ੍ਹਤੀਆਂ ਨਾਲ, ਮੁਲਾਜ਼ਮਾਂ ਨਾਲ। ਕੱਲ੍ਹ ਤੁਸੀਂ ਦੇਖਿਆ ਮੁੱਖ ਮੰਤਰੀ ਸਾਹਿਬ ਨੇ ਅਧਿਆਪਕ ਦਿਵਸ ਦੇ ਉੱਤੇ 8,500 ਤੋਂ ਵੱਧ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਅਧਿਆਪਕ ਸੀਗੇ, ਜਿਨ੍ਹਾਂ ਨੂੰ ਪਿਛਲੀਆਂ ਸਰਕਾਰਾਂ ਡਾਂਗਾਂ ਮਾਰਦੀਆਂ ਰਹੀਆਂ, ਕੱਲ੍ਹ
ਬਹੁਤ ਵੱਡੇ
ਡਾਂਗਾਂ ਤਾਂ ਹੁਣ ਵੀ ਵੱਜ ਰਹੀਆਂ।
ਡਾਂਗਾਂ ਤਾਂ ਵੱਜ ਰਹੀਆਂ।
ਡਾਂਗਾਂ ਤਾਂ ਹੁਣ ਵੀ ਵੱਜੀਆਂ।
ਮੇਰੀ ਗੱਲ ਸੁਣੋ। ਕੱਲ੍ਹ ਉਹਨਾਂ ਨੂੰ ਜਿਹੜਾ ਆ ਮੰਗ ਪੱਤਰ ਜਿਹੜੇ ਸੀਗੇ ਉਹਨਾਂ ਦੇ ਪੂਰੇ ਕੀਤੇ, ਜਿਹੜੇ ਵਾਅਦੇ ਕੀਤੇ ਸੀ। ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ। ਜਦੋਂ ਅਸੀਂ ਗੱਲ ਕਰ ਦਿੱਤੀ ਕਿ ਜਿਹੜਾ ਕਰਾਂਗੇ, ਤੇ ਕੱਲ੍ਹ ਕਰ ਵੀ ਦਿੱਤਾ ਆ। ਕਹਿਣ ਦਾ ਭਾਵ ਇਹ ਆ, ਇਕੱਲੇ ਅਧਿਆਪਕ ਸਾਹਿਬਾਨ ਨਹੀਂ, ਬਾਕੀਆਂ ਨੂੰ ਮੈਂ ਸਾਰਿਆਂ ਕਹਾਂਗਾ ਕਿ ਥੋੜ੍ਹਾ ਜਿਹਾ ਟਾਈਮ ਦਿਓ। 6 ਮਹੀਨੇ 'ਚ ਕਦੇ ਕਿਸੇ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੀ ਤੁਹਾਡੀ ਸਰਕਾਰ ਨੇ, ਜਿਹੜੀ ਤੁਸੀਂ ਬਣਾਈ ਹੈ, ਜਿਹਨੇ ਕਰ ਦਿੱਤੇ।
ਸਰ, ਕਰੋਨਾ ਕਾਲ 'ਚ ਤਰਨ ਤਾਰਨ 'ਚ ਇੱਕ ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ ਹੈਗੇ, ਇੱਕ ਡਿਪਟੀ ਸਪੀਕਰ ਹੈ, ਇੱਕ ਲਾਲਜੀਤ ਪੁੱਲਾ ਦਾ ਇੱਕ ਵਾਰੰਟ ਆਇਆ ਸਰ, ਉਸੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਵਕੀਲ ਸਾਹਿਬ ਦੇਖ ਰਹੇ ਆ, ਸ਼ਾਇਦ ਕੋਈ ਤਰੀਕ ਮਿਸ ਹੋ ਗਈ ਸੀ। ਸਾਡੇ ਤੇ ਪਰਚੇ ਪਿਛਲੀ ਸਰਕਾਰ ਨੇ ਕੀਤੇ ਸੀਗੇ, ਉਹ ਹੁਣ ਅਸੀਂ ਜਿਹੜਾ ਆ ਮਾਨਯੋਗ ਜਿਹੜੀ ਹਾਈ ਕੋਰਟ ਹੈ ਜਿਹੜਾ ਆਪਣਾ, ਉਹਨਾਂ ਦਾ ਸਤਿਕਾਰ ਕਰਦੇ ਆ ਔਰ ਸਾਡੀ ਜਿਹੜੀ ਕੋਈ ਗੱਲ ਨਹੀਂ।